ਚਲੋ ਮੈਂ ਮੰਨਦੀ ਹਾਂ ਜੀ ਮੁੰਡਾ ਡਰੱਗਸ ਨਾਲ ਮਰਿਆ ਵਾ, ਤੇ ਮੁੰ- ਜਿਹੜੀ ਬਣਦੀ ਕਾਰਵਾਈ ਆ ਮੁਜਰਮਾਂ ਤੇ, ਜੋ ਸ਼ਰੇਆਮ ਘੁੰਮ ਰਹੇ ਆ, ਧਮਕਾ ਰਹੇ ਨੇ, ਸਾਰਾ ਕੁਝ ਕਰ ਰਹੇ ਨੇ, ਵੀ ਉਹਨਾਂ ਤੇ ਬਣਦੀ ਕਾਰਵਾਈ ਕਿਉਂ ਨਹੀਂ ਕੀਤੀ?
ਨੇ ਜੀ ਮੇਰਾ ਪੁੱਤ ਚਲਾ ਗਿਆ, ਅਠਾਰਾਂ ਸਾਲ ਦਾ ਮੇਰਾ ਬੱਚਾ ਸੀਗਾ।
ਅੱਜ ਇੱਕ ਪਰਿਵਾਰ ਦੇ ਵੱਲੋਂ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਜੰਮ ਕੇ ਹੰਗਾਮਾ ਕੀਤਾ ਗਿਆ ਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਨੇ ਦੋਸ਼ ਲਗਾਇਆ ਕਿ ਪੁਲਿਸ ਪ੍ਰਸ਼ਾਸਨ ਦੇ ਕੁਝ ਅਧਿਕਾਰੀਆਂ ਦੇ ਵੱਲੋਂ ਨੌਜਵਾਨ ਦੀ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਆ। ਦਰਅਸਲ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਮ੍ਰਿਤਕ ਨੌਜਵਾਨ ਦੇ ਪਰਿਵਾਰ ਦੇ ਵੱਲੋਂ ਜੰਮ ਕੇ ਹੰਗਾਮਾ ਕੀਤਾ ਗਿਆ। ਇਸ ਦੌਰਾਨ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਉਹਨਾਂ ਨੇ ਦੋਸ਼ ਲਗਾਇਆ ਕਿ ਥਾਣਾ ਮਿਹਰਬਾਨ ਦੇ ਐਸਐਚਓ ਅਤੇ ਏਐਸਆਈ ਦੇ ਵੱਲੋਂ ਨੌਜਵਾਨ ਦੀ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ, ਜਿਸ ਕਾਰਨ ਅੱਜ ਉਹ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਇਨਸਾਫ ਦੀ ਮੰਗ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਦੋਸ਼ੀ ਪੁਲਿਸ ਮੁਲਾਜ਼ਮਾਂ ਤੇ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉੱਥੇ ਹੀ ਦੂਜੇ ਪਾਸੇ ਇੱਕ ਹੋਰ ਮ੍ਰਿਤਕ ਨੌਜਵਾਨ ਦਾ ਪਰਿਵਾਰ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਵਿੱਚ ਇਨਸਾਫ ਦੀ ਮੰਗ ਕਰਨ ਦੇ ਲਈ ਆਇਆ, ਜਿਨ੍ਹਾਂ ਨੇ ਕੁਝ ਨੌਜਵਾਨਾਂ ਤੇ ਦੋਸ਼ ਲਗਾਇਆ ਕਿ ਉਹਨਾਂ ਨੌਜਵਾਨਾਂ ਨੇ ਉਹਨਾਂ ਦੇ ਪੁੱਤਰ ਦੀ ਪਰਿਵਾਰਕ ਮੈਂਬਰ ਦੀ ਕੁੱਟਮਾਰ ਕੀਤੀ, ਜਿਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਉਹਨਾਂ ਦੋਸ਼ੀਆਂ ਦੇ ਖਿਲਾਫ ਉਹਨਾਂ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਸਰ, ਇਹਦੀ ਭੈਣ ਦਾ ਮੈਟਰ ਆ, ਉਹਨੇ ਲਵ ਮੈਰਿਜ ਕਰਾ ਲਈ ਸੀ ਤੇ ਮੁੰਡਾ ਗਿਆ।
ਕਿਹਦੀ ਭੈਣ ਨੇ?
ਜਿਹੜੇ ਮੁੰਡੇ ਦੀ ਡੈਥ ਹੋਈ ਆ, ਜਸ ਜਸਪ੍ਰੀਤ।
ਹੂੰ।
ਤੇ ਆਪਣੀ ਭਰਾ ਭੈਣ ਨੂੰ ਲੈ ਕੇ ਘਰੇ ਆ ਗਿਆ ਤੇ ਅਗਲੇ ਦਿਨ ਅਸੀਂ ਚੱਲੇ ਥਾਣੇ ਰਿਪੋਰਟ ਕਰਾਉਣ। ਅਸੀਂ ਸਾਨੂੰ ਘਰੋਂ ਦੀ ਚੱਕ ਕੇ ਲੈ ਗਏ ਮੁਲਾਜ਼ਮ, ਮੈਨੂੰ ਤੇ ਜਸਪ੍ਰੀਤ ਨੂੰ ਅੰਦਰ ਪਾਤਾ ਉਹਨਾਂ ਨੇ ਤੇ ਮੇਰੇ ਸਾਹਮਣੇ ਉਹਨਾਂ ਨੇ ਲੱਤਾਂ ਮਾਰੀਆਂ ਤੇ ਕੂਣੀਆਂ ਮਾਰੀਆਂ ਉਹਦੇ ਸਿਰ ਤੇ। ਜਦੋਂ ਮੈਂ ਮਨਾ ਕੀਤਾ ਤੇ ਮੇਰੇ ਵੀ ਚਪੇੜਾਂ ਮਾਰੀਆਂ ਉਹਨਾਂ ਨੇ।
ਤੇ ਹੁਣ ਕਿੱਥੇ ਹੈ ਦੂਜਾ ਨੌਜਵਾਨ?
ਦੂਜੇ ਵਾਲਾ, ਉਹਦੀ ਡੈਥ ਹੋ ਗਈ ਹੁਣ।
ਕੀ ਨਾਮ ਸੀ ਉਹਦਾ?
ਜਸਪ੍ਰੀਤ।
ਕੌਣ ਲੱਗਦਾ ਸੀ? ਕੌਣ ਲੱਗਦਾ ਸੀ?
ਕੌਣ? ਯਾਰ ਦੋਸਤ, ਫਰੈਂਡ।
ਮੈਟਰ ਇਹ ਆ ਵੀ ਮੇਰੀ ਬੇਟੀ ਚਲੇ ਗਈ ਸੀ ਘਰੋਂ, ਤਿੰਨ ਮਹੀਨੇ ਹੋ ਗਏ ਸੀ ਉਹਨੂੰ। ਉਹਨੇ ਲਵ ਮੈਰਿਜ ਕਰਾ ਲਈ ਸੀ ਬਾਹਰ, ਤੇ ਉਹ ਰੱਖੜੀਆਂ ਤੋਂ ਦੋ ਤਿੰਨ ਦਿਨ ਪਹਿਲਾਂ ਇੱਥੇ ਆ ਗਏ ਫਿਰ ਲੁਧਿਆਣੇ ਜਗੀਰਪੁਰ ਪਿੰਡ 'ਚ। ਠੀਕ ਆ, ਮੇਰੇ ਬੇਟੇ ਨੂੰ ਪਤਾ ਲੱਗਾ, ਉਹ ਉਹਨੂੰ ਲੈ ਆਇਆ ਜਾ ਕੇ। ਉਹਦੀ ਸਿਸਟਰ ਸੀ, ਲਿਆ ਸਕਦਾ, ਕੋਈ ਗਲਤ ਤਾਂ ਨਹੀਂ ਕੀਤਾ ਉਹਨੇ। ਠੀਕ ਹੈ ਜੀ। ਇਹਨਾਂ ਨੇ ਜਾ ਕੇ ਉਹਦੀ ਸੱਸ ਨੇ ਰਿਪੋਰਟ ਲਿਖਾਤੀ ਥਾਣੇ, ਰਾਧੇ ਸ਼ਾਮ ਏਐਸਆਈ ਰਾਧੇ ਸ਼ਾਮ, ਨਾਲ ਉਹਦੇ ਹੋਰ ਆਪਣੇ ਕਾਂਸਟੇਬਲ ਸੀਗੇ ਦੋ ਤਿੰਨ, ਤੇ ਉਹ ਮੁੰਡੇ ਨੂੰ ਲੈ ਗਏ ਇੱਥੋਂ ਮੇਰੇ ਘਰੋਂ ਆ ਕੇ। ਮੁੰਡੇ ਨੂੰ ਕੀ, ਸਾਰੇ ਪਰਿਵਾਰ ਨੂੰ ਲੈ ਗਏ, ਸਾਨੂੰ ਗਾਲਾਂ ਕੱਢੀਆਂ ਸਾਨੂੰ ਘਰੋਂ ਉਹਨੇ ਏਐਸਆਈ ਨੇ।
ਕੀ ਨਾਮ ਹੈ?
ਰਾਧੇ ਸ਼ਾਮ।
ਮੁੰ- ਮੁੰਡੇ ਦਾ ਕੀ ਨਾਮ ਹੈ ਤੇ ਉਮਰ ਕਿੰਨੀ ਸੀ?
ਜਸਪ੍ਰੀਤ, ਅਠਾਰਾਂ ਸਾਲ।
ਅਠਾਰਾਂ ਸਾਲ।
ਤੇ ਮੁੰਡੇ ਦੀ ਡੈਥ ਕਦ ਨਾਲ ਹੋਈ ਹੈ?
ਕੁੱਟਿਆ ਜੀ ਉਹਨਾਂ ਨੇ, ਏਐਸਆਈ ਨੇ ਤੇ ਉਹਨੇ ਜਿਹੜਾ ਉਹਨਾਂ ਨਾਲ ਕੀ ਰਕੇਸ਼।
ਕਿਹਨਾਂ ਨੇ? ਕਿੰਨੇ ਕਿੰਨੇ ਮੁੰਡੇ ਦੇ ਇਸ ਮਾਮਲੇ ਵਿੱਚ ਡੈਥ ਹੋਈ ਹੈ?
ਹਾਂਜੀ,
ਕਿੰਨੇ ਮੁੰਡਿਆਂ ਦੀ ਡੈਥ ਹੋਈ ਹੈ?
ਇਹ ਅਲੱਗ ਕੇਸ ਆ ਜੀ, ਇਹ ਮੇਰਾ ਬੇਟਾ ਅਲੱਗ ਆ। ਹਾਂਜੀ,
ਓਕੇ, ਤੇ ਹੁਣ ਤੇ ਕੀ ਇਨਸਾਫ ਮੰਗਦੇ ਤੁਸੀਂ?
ਇਨਸਾਫ ਚਾਹੀਦਾ, ਉਹਦੀ ਵਰਦੀ ਉਤਰਨੀ ਚਾਹੀਦੀ ਹੈ।
ਠੀਕ ਹੈ ਜੀ।
ਬਸ।
ਮੈਡਮ, ਇਹ ਇਹਨਾਂ ਨੇ ਕੁੜੀ ਨੇ ਵਿਆਹ ਕਰਾ ਲਿਆ ਸੀਗਾ, ਠੀਕ ਆ, ਵਿਆਹ ਕਰਾ ਲਿਆ ਸੀ ਆਪਣੀ ਮਰਜ਼ੀ ਨਾਲ।
ਹੂੰ
ਤਿੰਨ ਮਹੀਨੇ ਬਾਹਰ ਹੈ, ਜਦੋਂ ਤੀਸਰੇ ਮਹੀਨੇ ਦੇ ਵਿੱਚ ਆ ਕੇ, ਤੀਜੇ ਮਹੀਨੇ ਵਿੱਚ ਆ ਕੇ ਮੁੰਡੇ ਨੇ ਦੇਖ ਲਿਆ, ਮੁੰਡਾ ਲੈਣ ਚਲਾ ਗਿਆ।
ਹੂੰ ਹੂੰ
ਮੁੰਡਾ ਲੈਣ ਗਿਆ ਤੇ ਉਹਨਾਂ ਨੇ ਮੁੰਡੇ ਵਾਲਿਆਂ ਨੇ ਕੁੱਟਮਾਰ ਕੀਤੀ ਹੈ, ਮੁੰਡੇ ਦੇ ਮਾਰੇ ਸੱਟਾਂ ਵੀ ਮਾਰੇ ਕਾਫੀ।
ਕਿਹਦੇ ਸੱਟਾਂ ਮਾਰੀਆਂ?
ਮੁੰਡੇ ਦੇ, ਜਿਹੜਾ ਮੁੰਡਾ ਡੈਥ ਹੋਈ ਨਾ, ਉਹ ਉਹਨਾਂ ਦਾ ਜਸ਼ਪ੍ਰੀਤ ਕੌਰ।
ਕੀ ਨਾਮ ਨਾਮ ਕੀ ਹੈ?
ਤੇ ਉਹਨਾਂ ਸੱਟਾਂ ਮਾਰੀਆਂ। ਸੱਟਾਂ ਮਾਰਨ ਤੋਂ ਬਾਅਦ ਉਸ ਦੂਜੇ ਦਿਨ ਉਹਨਾਂ ਨੇ ਰਿਪੋਰਟ ਕਰਤੀ, ਮੁੰਡੇ ਵਾਲਿਆਂ ਨੇ ਰਿਪੋਰਟ ਕਰਤੀ। ਅਸੀਂ ਗਿਆਰਾਂ ਵਜੇ ਬਸਤੀ ਥਾਣੇ ਚੱਲੇ ਸੀਗੇ, ਬਸਤੀ ਥਾਣੇ ਸਾਨੂੰ ਜਾਣ ਦਿੱਤਾ, ਘਰੋਂ ਆ ਕੇ ਮੁੰਡੇ ਨੂੰ ਲੈ ਕੇ ਚੱਕ ਕੇ ਮਿਹਰਬਾਨ ਥਾਣੇ ਲੈ ਕੇ ਗਏ ਆ।
ਕਿੱਥੇ ਲੱਗ ਜਾ?
ਮਿਹਰਬਾਨ ਥਾਣੇ ਕੌਣ ਲੈ ਗਿਆ ਚੱਕ ਕੇ?
ਮਿਹਰਬਾਨ ਥਾਣੇ ਲੈ ਕੇ ਗਿਆ, ਕੀ ਨਾ ਰਾਧੇ ਸ਼ਾਮ।
ਰਾਧੇ ਸ਼ਾਮ ਕੌਣ ਹੈ? ਆਈਓ ਹੈ, ਕੌਣ ਹੈ? ਐਸਐਚਓ ਹੈ ਕੋਈ?
ਇਹ ਹਾਂ ਉਹੀ ਆ। ਤੇ ਉਹ ਲੈ ਗਏ, ਉਹਨਾਂ ਨੇ ਕੁੱਟਮਾਰ ਕੀਤੀ, ਸਾਡੇ ਸਾਹਮਣੇ ਵੀ ਮਾਰਿਆ ਕੁੱਟਿਆ ਆ।
ਤੁਹਾਡੇ ਸਾਹਮਣੇ ਪਰਿਵਾਰ ਦੇ ਕੁੱਟਿਆ?
ਸਾਡੇ ਸਾਹਮਣੇ ਤਿੰਨ ਚਾਰ ਥੱਪੜ ਉਹਨਾਂ ਨੇ ਸਿਰ 'ਚ ਮਾਰਿਆ ਸੀ। ਮਨਾ ਕੀਤਾ ਸੀ ਕਿ ਥੱਪੜ ਨਹੀਂ ਉਹਦੇ ਮਾਰਨੇ ਹੈਗੇ, ਉਹਦਾ ਪਿਆਰ ਨਾਲ ਜਿਹੜੀ ਗੱਲ ਕਰਨੀ ਤੁਸੀਂ ਪਿਆਰ ਨਾਲ ਕਰੋ, ਠੀਕ ਆ। ਤੇ ਜਿਹੜੀ ਮੈਡਮ ਸੀਗੀ, ਜਿਹੜੀ ਜਿਨ੍ਹਾਂ ਨੂੰ ਕੁੜੀ ਲੈ ਕੇ ਗਏ ਸੀ ਭਜਾ ਕੇ, ਉਹ ਕਹਿੰਦੀ ਮੈਂ ਨਹੀਂ, ਕਹਿੰਦੀ ਮੁੰਡਾ ਨਿਕਲਣ ਦੇਣਾ ਬਾਹਰ, ਕਹਿੰਦੀ ਮੈਂ ਤਾਂ ਇਹਨਾਂ ਦੇ ਕਹਿੰਦੇ ਫੜਵਾ ਕੇ ਛੱਡਣਾ ਇਹਨੂੰ।
ਤੇ ਕੁੜੀ ਹੁਣ ਕਿੱਥੇ ਹੈ ਪਰਿਵਾਰ?
ਕੁੜੀ ਕੁੜੀ ਹੁਣ ਹੈਗੀ ਉਹ ਆਪਣੇ ਸਹੁਰਿਆਂ ਦੇ ਘਰੇ। ਕੁੜੀ ਹਾਂ, ਕੁੜੀ ਵਾਪਸ ਚਲੇ ਗਈ, ਥਾਣੇ 'ਚ ਹੀ ਚਲੇ ਗਈ ਕੁੜੀ ਵਾਪਸ।
ਕੁੜੀ ਵਾਪਸ ਚਲੇ ਗਈ ਹੈ?
ਕਦੋਂ ਡੈਥ ਹੋਈ ਆ?
ਤੇ ਇੱਥੇ ਨੌ ਤਰੀਕ ਨੂੰ ਹੋਈ ਹੈ ਸਰ।
ਤੇ ਭਰਾ ਭਰਾ ਨੂੰ ਕੋਈ ਟਾਈਮ ਵੀ ਉਦੋਂ ਉਦੋਂ ਭਰਾ ਦੀ ਕੋਈ ਟੈਨਸ਼ਨ ਨਹੀਂ ਵੀ ਮੇਰਾ ਭਰਾ ਮਰ ਗਿਆ?
ਨਾ, ਉਹਨੇ ਤੱਕਿਆ ਤੱਕ ਨਹੀਂ ਹੈਗਾ।
ਤੇ ਲਵ ਮੈਰਿਜ ਦਾ ਕਾਰਨ ਹੈ ਸਾਰਾ?
ਹਾਂਜੀ, ਇਹ ਲਵ ਮੈਰਿਜ ਦਾ ਕਾਰਨ ਆ ਸਾਰਾ। ਤੇ ਥਾਣੇ ਦੇ ਵਿੱਚ ਉੱਥੇ ਜਦੋਂ ਅਸੀਂ ਅੰਦਰ ਵੜੇ, ਕਹਿੰਦੇ
ਪਰਿਵਾਰ ਪਰਿਵਾਰ ਦੀ ਕੁੜੀ ਨੇ ਲਵ ਮੈਰਿਜ ਕਰਾਈ ਹੈ, ਭਰਾ ਕੁੜੀ ਨੂੰ ਵਾਪਸ ਲੈਣ ਲੈਣ ਗਿਆ, ਉਸ ਤੋਂ ਬਾਅਦ ਕੁੱਟਮਾਰ ਹੋਈ ਹੈ ਮੁੰਡੇ ਨਾਲ।
ਹਾਂਜੀ, ਉਸ ਤੋਂ ਬਾਅਦ ਕੁੱਟਮਾਰ ਹੋਈ ਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਅਸੀਂ ਜਦੋਂ ਕਹਿੰਦਾ ਨਹੀਂ ਵੱਸ ਚੱਲਿਆ, ਕਹਿੰਦੇ ਮੁੰਡਾ ਆਪਣਾ ਤੁਸੀਂ ਲੈ ਜਾਓ ਚੱਕ ਕੇ। ਮੁੰਡਾ ਲੈਣ ਗਏ ਅਸੀਂ, ਚਾਰ ਮੁਲਾਜ਼ਮ ਉੱਤੇ ਉਤਰਦੇ ਦੇਖੇ ਬੈੱਡ ਦੇ ਉੱਤੋਂ, ਜਿਨ੍ਹਾਂ ਨੇ ਲੱਤਾਂ ਲੁੱਤਾਂ।
ਕਿਹੜੇ ਥਾਣੇ ਦਾ ਮਾਮਲਾ?
ਇਹ ਮਿਹਰਬਾਨ ਥਾਣੇ ਦਾ ਹੀ ਆ ਸਰ।
ਹੁਣ ਤੁਸੀਂ ਕਿੱਥੇ ਆਏ ਹੋ?
ਸਰ ਮੈਟਰ ਇਹ ਆ ਵੀ ਸਾਡੀ ਸੁਣਵਾਈ ਨਹੀਂ ਸੀ ਹੋ ਰਹੀ। ਮੇਰੀ ਸਿਸਟਰ ਦਾ ਦੇਵਰ ਸੀਗਾ ਜੀ, ਜਿਹਦੀ ਤੇਰਾਂ ਤਰੀਕ ਨੂੰ ਸਾਢੇ ਛੇ ਵਜੇ ਦਸ ਬਾਰਾਂ ਮੁੰਡਿਆਂ ਵੱਲੋਂ ਕੁੱਟਮਾਰ ਹੁੰਦੀ ਆ ਜੀ। ਕੁੱਟ ਮਾਰਨ ਤੋਂ ਬਾਅਦ ਤੇ ਉਹਨਾਂ ਨੇ ਕੋਈ ਇਨਕੁਆਇਰੀ ਨਹੀਂ ਕੀਤੀ, ਕੋਈ ਸੀਸੀਟੀਵੀ ਫੋਟੋ 'ਚ ਨਹੀਂ ਕਢਵਾਏ। ਅਸੀਂ ਆਪ ਸਾਰਾ ਕੁਝ ਕਰਕੇ, ਠੀਕ ਹੈ, ਕੰਪਲੀਟ ਕੀਤੀ ਐਫ ਆਈ ਆਰ। ਇੱਕ ਚੌਹੱਤਰ ਦੀ ਕਾਰਵਾਈ ਕਰਦੇ ਆ, ਇੱਕ ਚੌਹੱਤਰ ਦੀ ਕਾਰਵਾਈ ਕੀ ਹੈ? ਸ਼ਰੇਆਮ ਮੁੰਡੇ ਨਾਲ ਕੁੱਟਮਾਰ ਹੋਈ ਹੈ ਸਰ, ਠੀਕ ਹੈ। ਕੁੱਟ ਮਾਰਨ ਉਹ ਕੁੱਟਮਾਰ ਨੋਨੀ ਮੁੰਡਾ, ਦੋ ਲੱਕੀ ਨਾਮ ਦੇ ਮੁੰਡੇ, ਇੱਕ ਪ੍ਰੈਸ ਨਾਮ ਦਾ ਮੁੰਡਾ, ਬਾਕੀ ਅਣਪਛਾਤੇ ਮੈਂ ਨਹੀਂ ਜਾਣਦੀ ਜੀ।
ਕੁੱਟਮਾਰ ਕਿਹਨਾਂ ਨੇ ਕੀਤੀ ਹੈ?
ਜੀ ਸੀਸੀਟੀਵੀ ਫੋਟੋ ਸਾਰਾ ਕੁਝ ਸਾਡੇ ਕੋਲੇ ਪਿਆ ਵਾ। ਤੇ ਐਸਐਚਓ ਸਾਹਿਬ ਇਹ ਕਹਿੰਦੇ ਨੇ ਮੁੰਡੇ ਨੂੰ ਮਾਰ ਕੇ ਰਾਤ ਨੂੰ ਗਾਇਬ ਕੀਤਾ ਇਹਨਾਂ ਨੇ, ਸਵੇਰੇ ਮਾਰ ਕੇ ਮਰਡਰ ਕਰਕੇ ਸੁੱਟਿਆ ਵਾ। ਤੇ ਇਹ ਕਹਿ ਰਹੇ ਨੇ ਜੀ ਮਰਡਰ ਨਹੀਂ, ਮੁੰਡਾ ਡਰੱਗਸ ਨਾਲ ਮਰਿਆ। ਚਲੋ ਮੈਂ ਮੰਨਦੀ ਹਾਂ ਜੀ ਮੁੰਡਾ ਡਰੱਗਸ ਨਾਲ ਮਰਿਆ ਵਾ, ਤੇ ਮੁੰ- ਜਿਹੜੀ ਬਣਦੀ ਕਾਰਵਾਈ ਆ ਮੁਜਰਮਾਂ ਤੇ, ਜੋ ਸ਼ਰੇਆਮ ਘੁੰਮ ਰਹੇ ਆ, ਧਮਕਾ ਰਹੇ ਨੇ, ਸਾਰਾ ਕੁਝ ਕਰ ਰਹੇ ਨੇ, ਤੇ ਉਹਨਾਂ ਤੇ ਬਣਦੀ ਕਾਰਵਾਈ ਕਿਉਂ ਨਹੀਂ ਕੀਤੀ? ਉਹਦੇ ਅਸੀਂ ਸਰ ਕਮਿਸ਼ਨਰ ਸਾਹਿਬ ਦੇ ਆਫਿਸ।
ਕਿੱਥੇ ਅੱਜ ਹੁਣ ਤੁਸੀਂ ਪ੍ਰਦਰਸ਼ਨ ਕੀਤਾ?
ਤੇ ਜਿਹੜੀ ਬੰਦੇ ਦੀ ਡੈਥ ਹੋਈ ਹੈ, ਥਾਣੇ ਦੇ ਵਿੱਚ ਹੋਈ ਹੈ, ਕਿੱਥੇ ਹੋਈ ਹੈ?
ਨਹੀਂ ਨਹੀਂ ਸਰ, ਥਾਣੇ ਦੇ ਵਿੱਚ ਨਹੀਂ ਹੋਈ ਜੀ। ਉਹ ਰਾਤ ਨੂੰ ਕੁੱਟਿਆ ਮਾਰਿਆ, ਉਸ ਤੋਂ ਬਾਅਦ ਉਹਦੀ ਡੈਥ ਹੁੰਦੀ ਆ। ਡੈਥ ਹੋਣ ਤੋਂ ਬਾਅਦ ਉਹਨੂੰ ਰਾਤ ਨੂੰ ਯਾਨੀ ਕਿ ਗਾਇਬ ਰੱਖਿਆ, ਸਵੇਰੇ ਮਾਰ ਕੇ ਸੁੱਟਦੇ ਨੇ, ਠੀਕ ਹੈ। ਤੇ ਇਹ ਕਹਿ ਰਹੇ ਨੇ ਵੀ ਡਰੱਗਸ ਲੈ ਕੇ ਮਰਿਆ। ਸਰ ਠੀਕ ਹੈ, ਉਹ ਡਰੱਗਸ ਲੈ ਕੇ ਮਰਿਆ ਜਾਂ ਨਸ਼ੇ ਵੀ ਕਰਦਾ ਸੀ, ਜੋ ਕੁਛ ਵੀ ਸੀ, ਪਰ ਕੀ ਉਹਨਾਂ ਨੂੰ ਕੁੱਟਣ ਮਾਰਨ ਦਾ ਹੱਕ ਸੀਗਾ? ਜੋ ਉਹਨਾਂ ਨੇ ਇਕੱਠੇ ਹੋ ਕੇ ਚੌਦਾਂ ਪੰਦਰਾਂ ਜਣਿਆਂ ਨੇ ਮਾਰਿਆ ਕੁੱਟਿਆ ਤੇ ਕੁੱਟ ਕੇ ਰਾਤ ਨੂੰ ਗਾਇਬ ਕਰਦੇ ਆ ਤੇ ਸਵੇਰੇ।
ਮਾਰ ਕੇ ਸੱਟਦੇ ਆ ਤੇ ਉਹਦੀ ਜੋ ਵੀ ਬਣਦੀ ਕਾਰਵਾਈ ਹੈ ਸਰ, ਅਸੀਂ ਇਹੀ ਇਨਸਾਫ ਮੰਗਦੇ ਸਰ, ਐਸਐਚਓ ਸਾਹਿਬ ਨੇ ਪੈਸੇ ਖਾਦੇ ਆ ਜੀ, ਠੀਕ ਆ।
ਤੇ ਹੁਣ ਤੁਸੀਂ ਰੋਪ ਕਿਤੇ ਤੇ ਲਾ ਰਹੇ ਹੋ? ਐਸਐਚਓ ਤੇ ਲਾ ਰਹੇ ਹੋ?
ਸ਼ਰੇਆਮ ਐਸਐਚਓ ਸਾਹਿਬ ਗੁੰਡਾਗਰਦੀ ਕਰ ਰਿਹਾ। ਇਹਨਾਂ ਦੇ ਨਾਲ ਜੋ ਹੋਇਆ ਵਾ, ਇਹਨਾਂ ਦਾ ਮੁੰਡਾ ਮਾਰਿਆ ਵਾ, ਐਸਐਚਓ ਨੇ ਕੁੱਟ-ਕੁੱਟ ਕੇ ਮਾਰਿਆ ਵਾ। ਇਹ ਐਸਐਚਓ ਬਸ ਸਸਪੈਂਡ ਹੋਣਾ ਚਾਹੀਦਾ ਜੀ, ਬਸ ਇਹੀ।
ਤੇ ਮੁੰਡੇ ਦੀ ਡੈਥ ਹੋ ਗਈ ਹੈ?
ਇਹਨਾਂ ਦੇ ਮੁੰਡੇ ਦੀ ਵੀ ਡੈਥ ਹੋ ਗਈ ਹੈ ਜੀ, ਕੁੱਟ-ਕੁੱਟ ਮਾਰਿਆ। ਸਤਾਰਾਂ ਸਾਲਾਂ ਦਾ ਮੁੰਡਾ ਤੇ ਸਾਡੇ ਮੁੰਡੇ ਦੇ ਪੱਚੀ ਸਾਲ ਦਾ ਜਵਾਨ ਮੁੰਡਾ ਮਰਿਆ ਵਾ। ਉਹ ਵੀ ਐਸਐਚਓ ਨੂੰ ਜੋ ਵੀ ਬਣਦੀ ਕਾਰਵਾਈ ਸੀ ਉਹਨਾਂ ਨੇ ਨਹੀਂ ਕੀਤੀ, ਠੀਕ ਹੈ। ਬਣਦੀ ਕਾਰਵਾਈ ਕਰਨੀ ਚਾਹੀਦੀ ਸੀ, ਇਨਕੁਆਇਰੀ ਬਿਠਾਉਣੀ ਚਾਹੀਦੀ ਸੀ, ਜੋ ਵੀ ਸੀਗਾ। ਤੇ ਅਸੀਂ ਤਾਂ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਹਿਬ ਤੋਂ ਇਹੀ ਉਮੀਦ ਤਾਂ ਇਹੀ ਹੈ ਜੀ ਵੀ।
ਕਿਹੜੇ ਥਾਣੇ ਦਾ ਮਾਮਲਾ?
ਸਰ, ਮਿਹਰਬਾਨ ਥਾਣਾ।
ਠੀਕ ਹੈ, ਹੁਣ ਕਮਿਸ਼ਨਰ ਨੂੰ ਵੀ ਮੰਗ ਪੱਤਰ ਦਿੱਤਾ?
ਹਾਂਜੀ, ਇਹਨਾਂ ਨੂੰ ਮੰਗ ਪੱਤਰ ਦਿੱਤਾ, ਇਹਨਾਂ ਨੇ ਬਹੁਤ ਵਧੀਆ ਸੁਣਵਾਈ ਕੀਤੀ ਹੈ ਜੀ।
ਮਿਹਰਬਾਨ ਥਾਣੇ ਵਾਲਿਆਂ ਨੇ ਮੇਰੇ ਬੇਟੇ ਨੂੰ ਕੁੱਟ-ਕੁੱਟ ਕੇ ਮਾਰਤਾ ਜੀ। ਮੇਰੀ ਲੜਕੀ ਨੇ ਮੈਰਿਜ ਕਰਵਾ ਲਈ ਸੀ ਤੇ ਮੇਰਾ ਬੇਟਾ ਉਹਨੂੰ ਲੈ ਆਇਆ ਜਾ ਕੇ, ਤੇ ਮਿਹਰਬਾਨ ਥਾਣੇ ਵਾਲੇ ਉਹਨੂੰ ਚੱਕ ਕੇ ਲੈ ਗਏ। ਉਹਨਾਂ ਨੇ ਸ਼ਾਮ ਤੱਕ ਮੁੰਡਾ ਅੰਦਰ ਰੱਖਿਆ, ਬਿਲਕੁਲ ਡੈੱਡ ਕਰਕੇ ਸਾਨੂੰ ਮੁੰਡਾ ਪੰਜ ਵਜੇ ਦਿੱਤਾ ਸ਼ਾਮ ਨੂੰ। ਅਸੀਂ ਉਹਨੂੰ ਉੱਥੋਂ ਡਾਕਟਰ ਤੋਂ ਲੈ ਕੇ ਗਏ, ਉਹਨਾਂ ਨੇ ਅੱਗੇ ਸਾਨੂੰ ਸਿਵਲ ਭੇਜਤਾ, ਸਿਵਲ ਵਾਲਿਆਂ ਨੇ ਅੱਗੇ ਰਜਿੰਦਰਾ ਭੇਜਤਾ। ਰਜਿੰਦਰਾ ਤੋਂ ਬਾਅਦ ਮੈਂ ਪੀਜੀਆਈ ਲੈ ਗਈ, ਪੀਜੀਆਈ ਜਾ ਕੇ ਮੁੰਡੇ ਦੀ ਡੈਥ ਹੋ ਗਈ।
ਇਹ ਕਿੱਦਾਂ ਕੀ ਮੈਟਰ ਕੀ ਸੀ? ਕੋਈ ਲੜਕੀ ਦਾ ਰੋਲਾ ਸੀ?
ਹਾਂਜੀ, ਸਿਸਟਰ ਦਾ ਰੋਲ ਆ ਜੀ ਵਿੱਚ। ਸਿਸਟਰ ਨੇ ਮੈਰਿਜ ਕਰਵਾ ਲਈ ਸੀਗੀ।
ਸਿਸਟਰ ਨੇ ਮੈਰਿਜ ਕਰਾਈ ਹੈ?
ਹਾਂਜੀ, ਮੁੰਡਾ ਮੇਰਾ ਨਹੀਂ ਪਸੰਦ ਕਰਦਾ ਸੀ। ਮੁੰਡਾ ਮੇਰਾ ਜਸਪ੍ਰੀਤ।
ਅੱਛਾ, ਘਰ ਦਾ ਫੈਮਿਲੀ ਦਾ ਰਿਲੇਸ਼ਨ ਸੀ, ਉਹਦੇ ਫੈਮਿਲੀ ਦੇ ਵਿੱਚੋਂ ਲੜਕੀ ਚਲੇ ਗਈ ਸੀ, ਉਹਨੇ ਵਿਆਹ ਕਰਾ ਲਿਆ।
ਹਾਂਜੀ।
ਉਸ ਤੋਂ ਬਾਅਦ ਕਲੇਸ਼ ਪਿਆ ਸਾਰਾ?
ਹਾਂਜੀ।
ਕੁੱਟਮਾਰ ਕਿਹਨਾਂ ਨੇ ਕੀਤੀ ਉਹਦੇ ਨਾਲ?
ਕੁੱਟਮਾਰ ਮੁਲਾਜ਼ਮਾਂ ਨੇ ਕੀਤੀ, ਰਾਧੇ ਸ਼ਾਮ ਨੇ, ਮਿਹਰਬਾਨ।
ਤੇ ਬੇਟੀ ਹੁਣ ਤੁਹਾਡੇ ਜਿਹੜੀ ਬੇਟੀ ਨਾਲ ਪਿੱਛੇ ਲੜਾਈ ਹੋਈ ਹੈ, ਬੇਟੀ ਤੁਹਾਡੇ ਕੋਲ ਰਹਿ ਰਹੀ ਕਿ ਬੇਟੀ ਫਿਰ ਵਾਪਸ ਚਲੇ ਗਈ?
ਰਵਿੰਦਰ ਸਿੰਘ। ਬੇਟੀ ਉਹਨਾਂ ਕੋਲ ਹੀ ਰਹਿ ਰਹੀ ਹੈ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰ ਰਹੇ ਕਰ ਰਹੇ ਹਾਂ ਕਿ ਸਾਨੂੰ ਇਨਸਾਫ ਮਿਲੇ।
ਬੇਟੀ ਤੇ ਵੀ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਬੇਟੀ ਤੇ ਵੀ ਕਰ ਰਹੇ ਹਾਂ। ਸਾਰੇ ਪਰਿਵਾਰ ਤੇ, ਬੇਟੀ ਦੇ ਸਹੁਰਿਆਂ ਤੇ, ਸਾਰੇ ਪਰਿਵਾਰ ਤੇ, ਮੁਲਾਜ਼ਮਾਂ ਤੇ, ਸਾਰਿਆਂ ਤੇ ਕਾਰਵਾਈ ਕਰ।
ਮਾਂ ਮਾਂ ਹੋਣ ਦੇ ਕਾਰਨ ਬੇਟੀ ਤੇ ਵੀ ਕਾਰਵਾਈ ਕਰਵਾਉਣਾ?
ਹਾਂਜੀ, ਕਰਾਉਂਦੇ ਆ ਜੀ। ਮੇਰਾ ਪੁੱਤ ਚਲਾ ਗਿਆ, ਅਠਾਰਾਂ ਸਾਲ ਦਾ ਮੇਰਾ ਬੱਚਾ ਸੀਗਾ।
ਠੀਕ ਹੈ।
ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਇਹ ਇੱਕ ਮਿਹਰਬਾਨ ਥਾਣੇ ਦੇ ਕੁਝ ਇਸ਼ੂ ਸੀਗੇ ਜੀ, ਜਿਸ ਰਿਗਾਰਡਿੰਗ ਜਿਹੜੇ ਹੈਗੇ ਨੇ ਆਪਣੇ ਗ੍ਰੀਵੈਂਸਸ ਲੈ ਕੇ ਸੀਨੀਅਰ ਆਫੀਸਰਸ ਨੂੰ ਮਿਲੇ ਚਾਹੁੰਦੇ ਸੀ ਤੇ ਇਹਨਾਂ ਦੀ ਡੀਸੀਪੀ ਇਨਵੈਸਟੀਗੇਸ਼ਨ ਸਰ ਨੂੰ ਇਹ ਮਿਲੇ ਹੈਗੇ ਨੇ ਜੀ, ਤੇ ਹੁਣ ਇਹਨਾਂ ਦੇ ਉਹਨਾਂ ਨੇ ਸੀਨੀਅਰ ਆਫੀਸਰਸ ਨੂੰ ਅੱਗੇ ਜਿਹੜਾ ਹੈਗਾ ਕਾਰਵਾਈ ਕਰਨ ਲਈ ਜੋ ਵੀ ਹੈਗਾ ਦੇਖਣ ਲਈ ਇਹਨਾਂ ਨੂੰ ਭੇਜ ਦਿੱਤਾ ਜੀ।
ਸਰ, ਇਹ ਦੋ ਕੇਸ ਸਾਹਮਣੇ ਆਏ ਹੈ, ਅਲੱਗ-ਅਲੱਗ ਕੇਸ ਹੈ ਵੀ ਦੋਨੇ ਵੀ ਇੱਕੋ ਹੀ ਕੇਸ ਹੈ ਦੋਨਾਂ ਦਾ?
ਨਹੀਂ, ਮਿਹਰਬਾਨ ਥਾਣੇ ਤੇ ਦੋ ਵੱਖਰੇ ਵੱਖਰੇ ਕੇਸ ਹੈਗੇ।
ਮਿਹਰਬਾਨ ਥਾਣੇ
ਹਾਂਜੀ ਹਾਂਜੀ ਹਾਂਜੀ।
ਸਰ, ਕੀ ਅ, ਇਲਜ਼ਾਮ ਲਾ ਰਹੇ ਹੈ? ਐਸਐਚਓ ਤੇ ਵੀ ਇਲਜ਼ਾਮ ਲਾਏ ਹੈ, ਸੁਣਿਆ ਤੁਸੀਂ? ਗੱਲ ਸੁਣੀ ਇਹਨਾਂ ਦੀ?
ਦੇਖੋ ਜੀ, ਉਹ ਮੇਰੇ ਨਹੀਂ ਕੰਸਰਨ ਨਹੀਂ ਹੈਗਾ ਜੀ। ਇਹ ਤਾਂ ਇੱਥੇ ਆਪਣੇ ਆਏ ਸੀ, ਸੀਪੀ ਸਾਹਿਬ ਸੀਨੀਅਰ ਆਫੀਸਰਸ ਨੂੰ ਮਿਲਣ ਆਏ ਸੀ, ਸੋ ਉਹਨਾਂ ਨੇ ਇਹਨਾਂ ਦੀ ਗੱਲ ਸੁਣ ਕੇ ਜੋ ਹੈਗਾ ਉਹਦੇ ਉੱਤੇ ਅੱਗੇ ਫਰਦਰ ਉਹਨਾਂ ਨੇ ਗਾਈਡ ਕਰ ਦਿੱਤਾ ਹੈਗਾ ਜੀ। Thank you.
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਝਲੋਟਾ ਦੀ ਰਿਪੋਰਟ।